ਸੱਜਣੋ, ਸਬਰ ਦਾ ਫਲ ਮਿੱਠਾ ਹੁੰਦਾ। ਬਾਈ ਦੀ ਢਿੱਲੋਂ ਦੀ ਮੰਗਲ ਦੀ ਝੋਟੀ ਦਾ ਬਣਾਤੇ ਸਿੰਗ, ਪਰਸਨੈਲਿਟੀ ਪੂਰੀ ਗੱਲਬਾਤ ਬਣ ਗਈ ਆ। ਬਾਈ ਮੰਗਲ ਦੱਸੂਗਾ ਕਿਵੇਂ ਲੱਗੀ ਗੱਲਬਾਤ ਸਾਰੀ। ਬਾਕੀ ਤੁਸੀਂ ਸਿੰਗ ਵੇਖ ਸਕਦੇ ਆ, ਬਣਾਤਾ ਜਿਵੇਂ ਝੋਟੀ ਹੁੰਦੀ ਆ। ਬਾਕੀ ਹੈ ਵੀ ਝੋਟੀ ਆ ਸੱਜਣੋ। ਤੇ ਵੇਖ ਸਕਦੇ ਕਿੰਨਵੇਂ ਸੂਏ ਆ ਵੀਰੇ?
ਹੈਗੀ ਚੌਥੇ ਪੰਜਵੇਂ ਸੂਏ।
ਚੌਥੇ ਪੰਜਵੇਂ ਸੂਏ ਆ ਬਾਈ ਕਹਿੰਦਾ। ਵੇਖ ਸਕਦੇ ਹੋ, ਬਣ ਗਈ ਝੋਟੀ, ਬਣ ਗਈ ਸੱਜਣੋ ਝੋਟੀ, ਵੇਖ ਸਕਦੇ ਹੋ। ਬਾਈ ਜੀ, ਕਿਵੇਂ ਲੱਗੀ ਗੱਲਬਾਤ?
ਮੈਂ ਨਾ ਰੂਹ ਖੁਸ਼ ਕਰਤੀ।
ਸੈੱਟ ਆ?
ਮੈਂ ਨਾ ਮਨ ਖੁਸ਼ ਹੋ ਗਿਆ, ਤੈਨੂੰ ਉਡੀਕਦੇ ਨੂੰ ਛੇ ਮਹੀਨੇ ਹੋ ਗਏ, ਪਰ ਅੱਜ ਪੂਰੇ ਹੋ ਗਏ।
ਹਾਂਜੀ। ਸੈੱਟ, ਰੂਹ ਉਨੀ ਖੁਸ਼ ਕਰਤੀ।
ਮੈਂ ਨਾ ਹਾਂ ਬਹੁਤ।
ਵੇਖ ਸਕਦੇ ਹੋ, ਬਾਈ ਕਹਿੰਦਾ ਛੇ ਮਹੀਨੇ ਉਡੀਕਦੇ ਨੂੰ ਹੋ ਗਏ ਤੇ ਉਨੀ ਰੂਹ ਖੁਸ਼ ਕਰਤੀ, ਉਹਨੇ ਘੈਂਟ ਗੱਲਬਾਤ ਕਰਤੀ। ਤੇ ਬਾਈ ਤੁਹਾਡੇ ਦਿਲ 'ਚ ਨਹੀਂ ਆਈ ਹੋਰ ਤੋਂ ਕੰਮ ਕਰਵਾ ਲਈਏ?
ਨਾ ਜੀ ਨਾ, ਗੁਆਂਢੋਂ ਮੁੜ ਕੇ ਗਿਆ, ਪਰ ਆਪਾਂ ਕਿਰਾਇਆ ਤਾਂ ਮੈਂ ਕਿਹਾ ਤੇ ਉਹ ਤੇ ਹੀ ਕਰਾਉਣਾ ਬਸ।
ਠੀਕ ਹੈ ਜੀ।
ਹਾਂ।
ਵੇਖ ਲਾ ਸੱਜਣੋ, ਪੂਰੀ ਗੱਲਬਾਤ ਆਪਣੇ ਤੋਂ ਸ਼ੌਂਕੀ ਬੰਦੇ ਹੀ ਕਰਵਾਉਂਦੇ ਸੱਜਣੋ ਕੰਮ। ਜਿਹੜਾ ਬੱਠਲ ਜਿਹੜਾ ਦਿਲ ਹੋਵੇ ਨਾ, ਉਹੀ ਵੇਟ ਕਰ ਸਕਦਾ ਤੇ ਪਰਸਨੈਲਿਟੀ ਪਰ ਘੈਂਟ ਗੱਲਬਾਤ ਕਰਾਤੀ ਆ। ਦੂਸਰਾ ਸਿੰਗ ਵੇਖ ਸਕਦੇ ਹੋ, ਦੂਸਰਾ ਸਿੰਗ ਇਸ ਤਰ੍ਹਾਂ ਦਾ ਹੋਇਆ ਪਿਆ, ਉਹ ਵੀ ਗੱਲਬਾਤ ਘੈਂਟ ਕਰਾ ਦਾਂਗੇ। ਜਲਦੀ ਜਲਦੀ ਵੀਡੀਓ ਸ਼ੇਅਰ ਕਰ ਦਿਓ। ਪਿੰਡ ਕਾਹਨ ਸਿੰਘ ਵਾਲੇ ਦੇ ਆ, ਸਰਦਾਰ ਮੰਗਲ ਸਿੰਘ ਦੇ ਘਰੇ। ਵੇਖ ਸਕਦੇ ਹੋ ਪਰਸਨੈਲਿਟੀ A one.